ਸਤਿ ਸ਼੍ਰੀ ਅਕਾਲ ਜੀ ਦੋਸਤੋ, ਭਾਵੇਂ ਕਈਆਂ ਲਈ ਪਰੇਸ਼ਾਨੀ ਤੇ ਕਈਆਂ ਲਈ ਸੁਹਾਣੀ, ਤਾਂ ਇਹ ਦੇਖਿਆ ਜਾਵੇ ਪੰਜਾਬ ਸਰਕਾਰ ਦੀ ਜਿਹੜੀ ਬੱਸ ਮੁਫਤ ਸੇਵਾ ਬੀਬੀਆਂ ਦੇ ਲਈ ਹੈ, ਉਹ ਖੈਰ ਖੁਸ਼ੀ ਦੀ ਗੱਲ ਹੈ ਕਿ ਜਾਰੀ ਰਹੂਗੀ। ਭਗਵੰਤ ਮਾਨ ਸਰਕਾਰ ਨੇ ਇਸ ਵਾਰ ਵੀ ਬਜਟ ਦੇ ਵਿੱਚ ਉਹਨਾਂ ਦੇ ਲਈ ਸਾਢੇ ਚਾਰ ਸੌ ਕਰੋੜ ਰੁਪਈਆ, ਚਾਰ ਸੌ ਪੰਜਾਹ ਕਰੋੜ ਰੁਪਈਆ ਰੱਖਤਾ ਹੈਗਾ, ਕਿਉਂਕਿ ਪਿਛਲੀ ਵਾਰੀ ਵੀ ਸਾਢੇ ਚਾਰ ਸੌ ਕਰੋੜ ਰੁਪਈਆ ਉਹਨਾਂ ਨੇ ਦੱਸਿਆ, ਕਹਿੰਦੇ ਖਰਚ ਹੋਇਆ ਸੀ। ਪਰ ਤੁਸੀਂ ਹੈਰਾਨੀ ਮੰਨੋਗੇ ਕਿ ਬੀਬੀਆਂ ਨੇ ਫ੍ਰੀ ਝੂਟੇ ਜਿਹੜੇ ਲਏ, ਮੁਫਤ ਝੂਟੇ ਲਏ। ਹਾਲਾਂਕਿ ਅਸੀਂ ਦੇਖਿਆ ਵੀ ਬੱਸਾਂ ਦੇ ਵਿੱਚ ਕਈ ਵਾਰ ਸਰਕਾਰੀ ਥਾਂ ਤੇ ਜਿਹੜੇ ਟਿਕਟ ਵਾਲੇ ਨੇ ਉਹ ਖੜੇ ਹੁੰਦੇ ਨੇ, ਬੀਬੀਆਂ ਬੈਠੀਆਂ ਹੁੰਦੀਆਂ ਨੇ ਫ੍ਰੀ ਸਫ਼ਰ ਵਾਲੇ, ਪਰ ਇਹ ਨਹੀਂ ਵੀ ਉਹ ਮੁਫਤ ਹੁੰਦਾ, ਬਲਕਿ ਸਰਕਾਰ ਉਹਦਾ ਪੈਸਾ ਟਰਾਂਸਪੋਰਟ ਵਿਭਾਗ ਨੂੰ ਦਿੰਦਾ। ਸਾਢੇ ਚਾਰ ਸੌ ਕਰੋੜ ਰੁਪਈਆ ਰੱਖਿਆ ਤੇ ਉਹਦੇ 'ਚ ਤੁਸੀਂ ਹੈਰਾਨ ਮੰਨ ਜਾਓਗੇ ਕਿ ਬਾਰਾਂ ਕਰੋੜ ਯਾਤਰਾਵਾਂ, ਬਾਰਾਂ ਕਰੋੜ ਤੋਂ ਵੀ ਵੱਧ ਯਾਤਰਾਵਾਂ ਲਿਖੀਆਂ ਨੇ, ਯਾਨੀ ਕਿ ਬਾਰਾਂ ਕਰੋੜ ਤੋਂ ਵੱਧ ਫ੍ਰੀ ਝੂਟੇ ਬੀਬੀਆਂ ਸਾਢੇ ਚਾਰ ਸੌ ਕਰੋੜ ਰੁਪਈਏ ਸਰਕਾਰ ਦੇ ਪੈਸੇ ਦੇ ਨਾਲ ਲੈ ਚੁੱਕੀਆਂ ਨੇ। ਹੁਣ ਜ਼ਾਹਿਰ ਜੀ ਗੱਲ ਹੈ ਵੀ ਸਿਆਸੀ ਤੌਰ ਤੇ ਜਿਹੜੇ ਪੋਲੀਟੀਕਲ ਪਾਰਟੀਆਂ ਨੇ ਉਹ ਦੇਖਦੀਆਂ ਨੇ ਵੀ ਕਿੱਡਾ ਵੱਡਾ ਵੋਟ ਬੈਂਕ ਸਾਡਾ ਇਹਦੇ ਨਾਲ ਬਣਦਾ ਹੈ। ਪਰ ਜਿਹੜਾ ਸਰਕਾਰ ਨੇ ਬਜਟ ਦੇ ਵਿੱਚ ਪ੍ਰਾਵਧਾਨ ਰੱਖਿਆ, ਉਹਦੇ 'ਚ ਉਹ ਲਿਖਦੇ ਨੇ, ਕਹਿੰਦੇ ਕਿ ਪੰਜਾਬ ਦੇ ਵਿੱਚ ਔਰਤਾਂ ਨੂੰ ਮੁਫ ਮੁਫਤ ਬੱਸ ਯਾਤਰਾ ਦੀ ਸਹੂਲਤ ਦੀ ਵਰਤੋਂ ਕਰਕੇ ਰਾਜ ਦੇ ਵਿੱਚ ਬਾਰਾਂ ਕਰੋੜ ਤੋਂ ਵੱਧ ਯਾਤਰਾਵਾਂ ਦਾ ਲਾਭ ਉਠਾਇਆ, ਜਿਸ ਲਈ ਸਰਕਾਰ ਵੱਲੋਂ ਚਾਲੂ ਵਿੱਤੀ ਸਾਲ ਦੇ ਵਿੱਚ ਸਾਢੇ ਚਾਰ ਸੌ ਕਰੋੜ ਰੁਪਏ ਦਾ ਉਪਬੰਧ ਰੱਖਿਆ ਗਿਆ। ਇਸ ਸੇਵਾ ਦੀ ਨਿਰੰਤਰ ਉਪਲਬਧਤਾ ਨੂੰ ਯਕੀਨੀ ਬਣਾਉਣ ਲਈ ਵਿੱਤੀ ਸਾਲ ਦੋ ਹਜ਼ਾਰ ਪੱਚੀ ਛੱਬੀ ਲਈ ਵੀ ਸਾਢੇ ਚਾਰ ਸੌ ਕਰੋੜ ਰੁਪਏ ਦਾ ਉਪਬੰਧ ਕੀਤਾ ਗਿਆ ਹੈ। ਅਸੀਂ ਕਹਿੰਦੇ ਹਾਸ਼ੀਆਗ੍ਰਸਤ, ਅਨੁਸੂਚਿਤ ਜਾਤੀ, ਪਛੜੀ ਸ਼੍ਰੇਣੀਆਂ, ਘੱਟ ਗਿਣਤੀ ਤੇ ਸਾਰੇ ਦਲਿਤ ਵਰਗਾਂ ਦੇ ਵਿਕਾਸ ਪ੍ਰਤੀ ਅਟੁੱਟ ਵਚਨਬੱਧਤਾ ਦਿਖਾਉਂਦੇ ਹੋਏ ਵਿੱਤੀ ਸਾਲ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਅਨੁਸੂਚਿਤ ਜਾਤੀਆਂ ਲਈ ਦੀ ਵੀ ਜਿਹੜੀ ਯੋਜਨਾ ਹੈਗੀ, ਉਹਦੇ ਲਈ ਤੇਰਾਂ ਹਜ਼ਾਰ ਨੌ ਸੌ ਸਤਾਸੀ ਕਰੋੜ ਰੁਪਏ ਰਾਖਵੇਂ ਰੱਖੇ ਨੇ, ਜੋ ਰਾਜ ਦੇ ਕੁੱਲ ਵਿਕਾਸ ਬਜਟ ਦੇ ਵਿੱਚ ਚੌਂਤੀ ਪਰਸੈਂਟ ਹੈ ਦਲਿਤ ਭਾਈਚਾਰੇ ਲਈ। ਹੁਣ ਇਹਦੇ 'ਚ ਦੇਖੀਏ ਤਾਂ ਮੁਫਤ ਬੱਸ ਸੇਵਾ ਦੇ ਇੱਕ, ਜੇ ਕਹੀਏ ਕਿ ਇੱਕ ਸਾਲ ਦੇ ਵਿੱਚ ਲਗਭਗ ਲਗਭਗ ਬਾਰਾਂ ਕਰੋੜ, ਜੇ ਕਿਹਾ ਜਾਵੇ ਬਾਰਾਂ ਕਰੋੜ ਤੋਂ ਜ਼ਿਆਦਾ ਯਾਤਰਾਵਾਂ ਮੁਫਤ ਬੀਬੀਆਂ ਨੇ ਝੂਟੇ ਨੇ ਜਿਹੜੇ ਉਹ ਬੱਸਾਂ ਦੇ ਲਏ ਨੇ। ਸਾਢੇ ਚਾਰ ਸੌ ਕਰੋੜ ਰੁਪਇਆ ਖਰਚ ਹੋਇਆ ਇਹਦੇ ਤੇ। ਜਿਹੜੀ ਤੁਸੀਂ ਕਹਿ ਦਿੰਦੇ ਹੋ ਨਾ ਆਮ ਤੌਰ ਦੇ ਉੱਤੇ ਵੀ ਬੱਸਾਂ ਦੇ ਵਿੱਚ ਬੀਬੀਆਂ, ਕਈ ਲੋਕ ਤਾਂ ਖੈਰ ਹੁਣ ਤਾਂ ਘੋਲ ਨਹੀਂ ਕਰਦੇ, ਬੀਬੀਆਂ ਝੋਲਾ ਚੱਕਦੀਆਂ ਨੇ, ਜਾਂਦੀਆਂ ਨੇ। ਬੰਦਿਆਂ ਨੂੰ ਫਾਇਦਾ ਇਹ ਹੋ ਜਾਂਦਾ ਵੀ ਆਪਦੀ ਟਿਕਟ ਕਟਾਉਂਦੇ ਨੇ ਤਾਂ ਸਰਕਾਰੀ ਬੱਸ 'ਚ ਇੱਕ ਤਾਂ ਕਿਤੇ ਨਾ ਕਿਤੇ ਕੁਆਂਟਿਟੀ ਵੱਧ ਗਈ ਲੋਕਾਂ ਦੇ ਜਾਣ ਦੀ। ਬੰਦਾ ਕਹਿੰਦਾ ਵੀ ਚਲੋ ਇੱਕ ਬੀਬੀ ਜਿਹੜੀ ਨਾਲ ਹੈਗੀ, ਚਾਹੇ ਭੈਣ ਹੈ, ਚਾਹੇ ਘਰ ਵਾਲੀ ਹੈ, ਚਾਹੇ ਮਾਂ ਹੈ, ਕਿ ਇਹਦੀ ਮੁਫਤ ਟਿਕਟ ਲੱਗ ਜੂਗੀ ਤਾਂ ਬੰਦਾ ਉਹਦੇ 'ਚ ਹੀ ਸਫ਼ਰ ਕਰ ਲੈਂਦਾ, ਉਹਦਾ ਇੱਕ ਤਰ੍ਹਾਂ ਦੇ ਨਾਲ ਅੱਧੇ ਪੈਸੇ ਬਚ ਜਾਂਦੇ ਨੇ। ਹੁਣ ਇਹਨਾਂ ਚੀਜ਼ਾਂ ਦੇ ਵਿੱਚ ਦੇਖਿਆ ਜਾਵੇ ਤਾਂ ਬਹੁਤ ਸਾਰੇ ਲੋਕ ਖੈਰ ਇਹਦਾ ਵਿਰੋਧ ਵੀ ਕਰਦੇ ਨੇ, ਪਰ ਸਿਆਸੀ ਤੌਰ ਤੇ ਕਿਉਂਕਿ ਵੋਟਾਂ ਚਾਹੀਦੀਆਂ ਨੇ ਤਾਂ ਪਾਰਟੀ ਤੌਰ ਤੇ ਇਹਦਾ ਕੋਈ ਵਿਰੋਧ ਨਹੀਂ ਹੁੰਦਾ, ਤੇ ਇਸ ਚੀਜ਼ ਦਾ ਇੰਪੈਕਟ ਓਨਾ ਚਿਰ ਗੱਲ ਨਹੀਂ ਤੁਰਦੀ ਤਾਂ ਓਨਾ ਚਿਰ ਕੋਈ ਰੌਲਾ ਵੀ ਨਹੀਂ ਪਾਉਂਦਾ। ਤੁਸੀਂ ਵੀ ਆਪਦੀ ਕਮੈਂਟ ਕਰਕੇ ਰਾਏ ਸਾਂਝੀ ਕਰਿਓ ਕਿ ਆਖਰ ਬਾਰਾਂ ਕਰੋੜ ਤੋਂ ਵੱਧ ਦੇ ਫ੍ਰੀ ਝੂਟੇ ਬੀਬੀਆਂ ਨੇ ਲਏ ਨੇ ਤੇ ਇਹਦਾ ਆਉਣ ਵਾਲੇ ਸਮੇਂ ਦੇ ਦੌਰਾਨ ਬੀਬੀਆਂ ਨੂੰ ਬਹੁਤ ਫਾਇਦਾ ਹੋਣਾ, ਕਿਉਂਕਿ ਅਗਲੀ ਵਾਰ ਵਾਸਤੇ ਵੀ ਸਰਕਾਰ ਨੇ ਸਾਢੇ ਚਾਰ ਸੌ ਕਰੋੜ ਰੁਪਈਆ ਖਰਚ ਕਰਤਾ ਹੈਗਾ ਜਾਂ ਕਹਿ ਦੋ ਰੱਖਤਾ ਹੈਗਾ, ਤਾਂ ਦੇਣੀ ਪੈਣਗੇ ਫ੍ਰੀ ਝੂਟੇ ਤਾਂ ਬੀਬੀਆਂ ਨੇ ਲੈ ਹੀ ਲੈਣੇ ਨੇ। ਇਹਨਾਂ ਸਾਰੀਆਂ ਦੇ ਵਿੱਚ ਦੇਖੀਏ ਤਾਂ ਬਜਟ ਦੇ ਵਿੱਚ ਇਸ ਵਾਰੀ ਫਿਰ ਤੋਂ ਹਰਪਾਲ ਸਿੰਘ ਚੀਮਾ ਹੋਰਾਂ ਨੇ ਜਦੋਂ ਬਜਟ ਪੜ੍ਹ ਰਹੇ ਸੀਗੇ, ਬੜੀ ਜੇ ਕਹੀਏ ਕਿ ਖੁਸ਼ੀ ਦੇ ਨਾਲ ਸਰਕਾਰ ਨੇ ਪੈਸਾ ਇਹ ਰੱਖਿਆ ਲੋਕਾਂ ਵਾਸਤੇ। ਖੈਰ ਸਰਕਾਰ ਹੁੰਦੀ ਹੈ ਤੇ ਸਰਕਾਰ ਜਦੋਂ ਇਸ ਤਰ੍ਹਾਂ ਦੇ ਫੈਸਲੇ ਲੈਂਦੀ ਹੈ ਲੋਕ ਖੁਸ਼ ਹੁੰਦੇ ਨੇ। ਤੁਸੀਂ ਵੀ ਆਪਦੀ ਰਾਏ ਸਾਂਝੀ ਕਰਿਓ ਕਿ ਤੁਹਾਨੂੰ ਕਿੰਨੀ ਖੁਸ਼ੀ ਹੈ ਬੀਬੀਆਂ ਦੇ ਫ੍ਰੀ ਝੂਟੇ ਦੇ ਲਈ।